ਸਤਿ ਸ੍ਰੀ ਅਕਾਲ ਜੀ, PUNJABI RASOI VLOGS ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਮਿੱਠੇ ਚੌਲ। ਤੇ ਕਿੱਦਾਂ ਬਣਦੇ ਨੇ ਮਿੱਠੇ ਚੌਲ, ਚਲੋ ਦੇਖਦੇ ਹਾਂ ਰੈਸਿਪੀ। ਹਾਂਜੀ, ਮਿੱਠੇ ਚੌਲ ਬਣਾਉਣ ਲਈ ਮੈਂ ਬਾਸਮਤੀ ਚੌਲ ਵਰਤੇ ਆ। ਤੁਸੀਂ ਕੋਈ ਵੀ ਚੌਲ ਲੈ ਸਕਦੇ ਹੋ। ਬਾਸਮਤੀ ਚੌਲ ਇਹ ਤਾਂ ਲਏ ਆ ਤਾਂ ਕਿ ਲੰਮੇ ਤੇ ਵਧੀਆ ਨਿਖੜਵੇਂ ਨਿਖੜਵੇਂ ਬਣਨ। ਆਪਾਂ ਅੱਧਾ ਘੰਟਾ ਪਹਿਲਾਂ 2 ਕੱਪ ਭਿਉਂਤੇ ਸੀ ਆਲਰੇਡੀ। ਹੁਣ ਮੈਂ ਛੰਨੀ ਵਿੱਚ ਛਾਣ ਲਏ ਆ ਤੇ ਉਹ ਅਲੱਗ ਤੋਂ ਰੱਖ ਲਏ। ਤਦ ਤੱਕ ਆਪਾਂ ਡਰਾਈ ਫਰੂਟ ਭੁੰਨ ਲੈਂਦੇ ਆ। ਮੈਂ ਕੜਾਹੀ ਦੇ ਵਿੱਚ ਘਿਓ ਪਾਉਣੀ ਆ। ਆਪਾਂ ਦੇਸੀ ਘਿਓ ਲਿਆ, ਤੁਸੀਂ ਕੋਈ ਵੀ ਲੈ ਸਕਦੇ ਹੋ। ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਪਹਿਲਾਂ ਆਪਾਂ ਲੌਂਗ ਪਾ ਲੈਂਦੇ ਆ। ਲੌਂਗ ਪਾਵਾਂਗੇ, ਇਲਾਇਚੀ ਪਾਵਾਂਗੇ, ਦੋ ਆਪਾਂ ਵੱਡੀਆਂ ਇਲਾਇਚੀਆਂ ਲਈਆਂ ਹੈਗੀਆਂ ਉਹ ਪਾ ਦਿਆਂਗੇ। ਫਿਰ ਆਪਾਂ ਇਹਦੇ ਵਿੱਚ ਬਦਾਮ ਪਾ ਦਿਆਂਗੇ, ਬਰੀਕ ਕੱਟ ਕੇ ਪਾਇਆ ਮੈਂ। ਕਾਜੂ ਪਾਵਾਂਗੇ ਤੇ ਇਹ ਥੋੜਾ ਮੋਟਾ ਪਾਉਣਾ ਹੈਗਾ, ਕਿਸ਼ਮਿਸ਼ ਪਾਵਾਂਗੇ ਤੇ ਆਪਾਂ ਪਾਵਾਂਗੇ ਖੋਪਾ, ਇਹ ਵੀ ਥੋੜਾ ਲੰਮਾ ਲੰਮਾ ਮੋਟਾ ਮੋਟਾ ਮੈਂ ਕੱਟਿਆ ਹੈਗਾ। ਤੇ ਫਿਰ ਆਪਾਂ ਪਾਵਾਂਗੇ ਸੌਂਫ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਸਾਰੇ ਡਰਾਈ ਫਰੂਟ ਆਪਾਂ ਤਾਂ ਪਾਏ ਆ ਤਾਂ ਕਿ ਜਦੋਂ ਆਪਾਂ ਮਿੱਠੇ ਚੌਲ ਖਾਂਦੇ ਆ, ਇਹਨਾਂ ਨੂੰ ਨਾਲ ਖਾਣ ਦਾ ਸਵਾਦ ਹੀ ਵੱਖਰਾ ਆਉਂਦਾ। ਤੁਸੀਂ ਵੀ ਜਦੋਂ ਮਿੱਠੇ ਚੌਲ ਬਣਾਉਣ ਲੱਗੇ ਡਰਾਈ ਫਰੂਟ ਇਦਾਂ ਮੋਟੇ-ਮੋਟੇ ਕੱਟ ਕੇ ਪਾਇਓ। ਡਰਾਈ ਫਰੂਟ ਗੋਲਡਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਚੌਲ ਆਪਾਂ ਇੱਕੇ ਸਾਰ ਪਾ ਦੇਣੇ ਆ ਤੇ ਫਿਰ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਥੋੜੇ ਜਿਹੇ ਚੌਲ ਵੀ ਆਪਾਂ ਭੁੰਨ ਲੈਣੇ ਆ। ਹਾਂਜੀ, ਘਿਓ ਆਪਣਾ ਚੰਗੀ ਤਰ੍ਹਾਂ ਰਚ ਗਿਆ ਚੌਲਾਂ ਦੇ ਵਿੱਚ ਤੇ ਹੁਣ ਆਪਾਂ ਪਾਵਾਂਗੇ ਪਾਣੀ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾਗਾ। ਜਿੱਦਾਂ ਆਪਾਂ 2 ਕੱਪ ਲਏ ਸੀਗੇ ਚੌਲਾਂ ਦੇ ਤੇ ਆਪਾਂ ਪਾਣੀ ਦਾ 1 ਕੱਪ ਪਾਵਾਂਗੇ। ਪਾਣੀ ਐਡ ਕਰਤਾ। ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਆਪਾਂ ਸਵਾਦ ਅਨੁਸਾਰ ਪਾਉਣੀ ਹੈ। ਮੈਂ ਇੱਥੇ ਬਰੀਕ ਖੰਡ ਲਈ ਹੈਗੀ ਹੈ, ਤੁਸੀਂ ਮੋਟੀ ਵੀ ਲੈ ਸਕਦੇ ਹੋ। ਮੈਂ ਦੇਸੀ ਖੰਡ ਪਾਈ ਹੈਗੀ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਆਪਣੀ ਖੰਡ ਘੁਲ ਜਾਵੇ ਪਾਣੀ ਦੇ ਵਿੱਚ। ਹਾਂਜੀ, ਪਾਣੀ ਨੂੰ ਉਬਾਲਾ ਪੈਣ ਲੱਗ ਗਿਆ। ਹੁਣ ਆਪਾਂ ਇਹਨੂੰ ਢੱਕ ਦਿਆਂਗੇ ਤੇ 5 ਤੋਂ 7 ਮਿੰਟ ਦੇ ਵਿੱਚ ਚੌਲ ਆਪਣੇ ਬਣ ਕੇ ਰੈਡੀ ਹੋ ਜਾਣਗੇ। ਨਾਲ ਨਾਲ ਆਪਾਂ ਇੱਕ ਦੋ ਵਾਰੀ ਵਿੱਚ ਦੀ ਕੜਛੀ ਮਾਰ ਕੇ ਚੈੱਕ ਕਰ ਲਾਂਗੇ ਚੌਲਾਂ ਨੂੰ ਤਾਂ ਕਿ ਥੱਲੇ ਨਾ ਲੱਗ ਜਾਣ, ਕਿਉਂਕਿ ਆਪਾਂ ਪਾਣੀ ਥੋੜਾ ਪਾਇਆ ਸੀਗਾ। ਤੇ ਹੁਣ ਆਪਣੇ ਲਗਭਗ ਚੌਲ ਰੈਡੀ ਹੈ, ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਦੇ ਵਿੱਚ ਰੰਗ ਪਾਵਾਂਗੇ। ਆਪਾਂ 2 ਕਲਰ ਲਏ ਆ, ਤੁਸੀਂ ਕੋਈ ਵੀ ਲੈ ਸਕਦੇ ਹੋ। ਮੈਂ ਔਰੇਂਜ ਤੇ ਯੈਲੋ ਲਿਆ। ਆਪਾਂ ਔਰੇਂਜ ਕਲਰ ਦੇ ਵਿੱਚ 2 ਕੜਛੀਆਂ ਪਾ ਲਾਂਗੇ ਤੇ ਇੱਕ ਨਾਲ ਵਾਈਟ ਵੀ ਹੋ ਜਾਣਗੇ, ਫਿਰ ਆਪਣੇ 3 ਕਲਰ ਬਣ ਜਾਣਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਸਾਈਡ ਤੇ ਰੱਖ ਦਿਆਂਗੇ। ਹਾਂਜੀ, ਕਲਰ ਆਪਾਂ ਪਾ ਲਿਆ ਚੌਲਾਂ ਦੇ ਵਿੱਚ, ਔਰੇਂਜ ਹੋ ਗਿਆ, ਵਾਈਟ ਹੋ ਗਿਆ ਤੇ ਇੱਕ ਯੈਲੋ ਹੋ ਗਿਆ। ਇਹ ਆਪਾਂ ਤਿੰਨੇ ਅਲੱਗ-ਅਲੱਗ ਇਹਦੇ ਵਿੱਚ ਪਾ ਕੇ ਥੋੜੀ ਜਿਹੀ ਕੜਛੀ ਮਾਰ ਕੇ ਤੇ ਆਪਾਂ ਇਹਨੂੰ ਬੰਦ ਕਰ ਦਿਆਂਗੇ ਕੜਾਈ ਨੂੰ, ਤਾਂ ਕਿ 15 ਕੁ ਮਿੰਟ ਆਪਾਂ ਇਹਨੂੰ ਰੈਸਟ ਦਈਏ। ਚੌਲ ਜੇ ਮਾੜੇ ਮੋਟੇ ਕੱਚੇ ਵੀ ਹੋਏ ਤਾਂ ਆਪਣੇ ਫੁੱਲ ਕੇ ਵਧੀਆ ਤਿਆਰ ਹੋ ਜਾਣਗੇ। ਹਾਂਜੀ, ਚੌਲ ਆਪਣੇ ਬਣ ਕੇ ਤਿਆਰ ਆ, ਨਿਖੜਵੇਂ ਨਿਖੜਵੇਂ ਵਧੀਆ ਬਹੁਤ ਸੋਹਣੇ ਲੱਗਦੇ ਆ ਦੇਖਣ ਨੂੰ ਹੀ, ਖਾਣ ਨੂੰ ਵੀ ਬਹੁਤ ਸਵਾਦ ਹੋਣਗੇ। ਤੇ ਤੁਸੀਂ ਵੀ ਆਪਣੇ ਘਰ ਇੱਕ ਵਾਰ ਜ਼ਰੂਰ ਟਰਾਈ ਕਰਿਆ ਜੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.